ਕਿ ਅਸੀਂ 6 ਤਰੀਕ ਨੂੰ ਸ਼ੰਭੂ ਦੇਤੇ ਥਾਣੇ ਦਾ ਇੱਕ ਦਿਨ ਦਾ ਘਰਾਵ ਕਰਾਂਗੇ ਐਸ ਐਚਓ ਸ਼ੰਭੂ ਨੇ ਜਿਸ ਤਰ੍ਹਾਂ ਦਾ ਸਾਡੇ ਕਿਸਾਨਾਂ ਨਾਲ ਕਿਸਾਨ ਲੀਡਰਸ਼ਿਪਰਾਂ ਨਾਲ ਸਾਡੀਆਂ ਬੀਬੀਆਂ ਨਾਲ ਤੇ ਨਾਲ ਹੀ ਖਨੌਰੀ ਬਾਰਡਰ ਦੇ ਉੱਤੇ ਕੁਝ ਅਧਿਕਾਰੀਆਂ ਵੱਲੋਂ ਸਾਡੇ ਆਗੂ ਜਿਨ੍ਹਾਂ ਦੀ ਕੁੱਟਮਾਰ ਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਹਸਪੀਟਲ ਆਜ਼ਮ ਵੀ ਦਾਖਲ ਰਹਿਣਾ ਪਿਆ ਨਾਲ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਇੱਕ ਧਰਨਾ ਦੇਣ ਦਾ ਪ੍ਰੋਗਰਾਮ ਲਈਆ ਉਹ ਲਿਖਿਆ ਲੇਕਿਨ ਸਰਕਾਰ ਇੰਨੀ ਡਰ ਗਈ ਹੈ ਕਿ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਣਾ ਹਾਂ ਹਾਂ ਐਸ ਵੇਲੇ ਕੋਣ ਆਈ ਹਾਊਸ ਦਾ ਸੁਭਾ ਮੇਰਾ ਖਿਆਲ ਹੈ 4 ਕ ਦਾ ਟਾਈਮ ਹੋਏਗਾ ਨਾਰਾਇਣ ਜੀ ਅਸੀਂ ਕਹੇ ਆ ਤੁਹਾਨੂੰ ਮੇਰਾ ਸਾਰਿਆਂ ਨੂੰ ਪਤਾ ਹੈ ਕਿ ਮੈਂ ਤੁਰ ਨਹੀਂ ਸਕਦਾ ਹਜੇ ਹਜੇ ਬਹੁਤਾ ਜ਼ਿਆਦਾ ਪੁਰਾਣੀ ਜਾ ਰਿਹਾ ਖੜਿਆ ਨਹੀਂ ਜਾ ਰਿਹਾ ਔਰ ਇਸ ਹਾਲਾਤ ਦੇ ਵਿੱਚ ਵੀ ਡਰੀ ਹੋਈ ਸਰਕਾਰ ਗ੍ਰਿਫਤਾਰ ਕਰਨ ਵਾਸਤੇ ਮੁਲਾਜ਼ਮਾਂ ਨੂੰ ਭੇਜ ਰਹੀ ਹੈ ਹੌਸਰਸਟ ਕਰਕੇ ਰੱਖੋ ਇਹੋ ਜਿਹੇ ਹੁਕਮ ਦਿੱਤੇ ਜਾ ਰਹੇ ਨੇ ਸਰਕਾਰ ਵੱਲੋਂ ਕਿੰਨੀ ਘਿਣਾਉਣੀ ਹਰਕਤ ਆ ਸਰਕਾਰ ਦੀ ਤੇ ਆਪਣੇ ਲੋਕਾਂ ਨੂੰ ਪਰ ਟੈਸਟ ਕਰਨ ਤੋਂ ਰੋਕਣਾ ਆਪਦੇ ਲੋਕਾਂ ਨੂੰ ਜੇਲ੍ਹ ਅਜ ਡੱਕ ਰਿਓ ਇਹ ਇਨਸਾਫ ਨਾ ਮੰਗਣਾ ਅਜਿਹੇ ਹ ਡਿਕਟੇਟਰ ਰਾਜ ਕਿੰਨਾ ਚਿਰ ਚੱਲੇਗਾ ਸੁਵਿਧੇ ਖਿਲਾਫ ਸਾਰੇ ਆਮ ਲੋਕਾਂ ਨੂੰ ਉੱਠਣਾ ਪਏਗਾ ਖੜੇ ਹੋਣਾ ਪਏਗਾ ਨਹੀਂ ਤਾਂ ਦੋਸਤੋ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਫ ਕਿਸੇ ਥਾਂ ਤੇ ਲੈ ਨਹੀਂ ਸਕਦੇ ਜੋ ਲੋਕ ਕਰ ਰਹੇ ਨੇ ਜਿਸ ਤਰ੍ਹਾਂ ਦਾ ਵਿਪਾਰਕ ਹੋ ਰਿਹਾ ਹੈ ਅਗਰ ਇਹ ਚੱਲਦਾ ਰਿਹਾ ਹਮ ਤਾਂ ਕੋ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਲੋਕਾਂ ਦਾ ਸਾਹ ਲੈਣਾ ਮੁਸ਼ਕਲ ਹੋ ਜਾਏਗਾ